ਜਾਪੀ ਜਹਾਜ ਜਾਪੀ ਜਹਾਜ ਜਾਪੜ ਮੇਰੀ ਗੱਲ ਇੱਥੇ ਬੈਠਿਆਂ ਦੇ 1 ਲੱਖ ਬੰਦੇ ਤੱਕ ਜਾਵੇ ਤਾਂ ਆਪਣੇ ਫੋਨ ਜਿਹੜੇ ਫੇਸਬੁੱਕ ਯੂਜ਼ ਕਰਦੇ ਆ ਉਹ ਤੁਰਤ ਲਾਈਵ ਤੇ ਲਾਓ ਰਿਕਾਰਡਿੰਗ ਤੇ ਲਾਓ ਲਾਈਵ ਤੇ ਲਾਓ ਔਰ ਉਹਨੂੰ ਪਾਓ ਜਿੱਥੇ ਪਾ ਸਕਦੇ ਜਿੱਥੇ ਰਹਿ ਗਈ ਤਾਂ ਇੱਥੇ ਹੀ ਰਹਿ ਜਾਣੀ ਆ ਸਾਰੇ ਫੋਨ ਆਪਣਾ ਜਰੂਰ ਲਾਓ ਬੇਨਤੀ ਆ ਜਿੰਨੇ ਲਾ ਸਕਦੇ ਹੋ ਰਾਹੁਲ ਗਾਂਧੀ ਕਾਂਗਰਸ ਦਾ ਸਰਜੰਦ ਜਿਹਦੇ ਇਤਿਲੀ ਨਾਨਕੇ ਆ ਉਹ ਕੱਲ ਬਿਆਨ ਦਿੰਦਾ ਕਿ ਕਾਸ਼ੀਰਾਮ ਸਾਹਿਬ ਵਿੱਚ ਨਥੀ ਰਾਹੁਲ ਗਾਂਧੀ ਕਾਂਗਰਸ ਦਾ ਸਰਵੇ ਸਰਵਾ ਜਿਸ ਦੇ ਇਤਨੀ ਨਾਂਕੇ ਆ ਉਹ ਬਿਆਨ ਦਿੰਦਾ ਕਿ ਸਾਬਕਾ ਸ਼ਿਰਾਮ ਬਾਰੇ ਗਲਤ ਬੋਲਦਾ ਕਿ ਸਾਬਕਾ ਸ਼ਿਰਾਮ ਇਜਮਤ ਹੈ ਰਾਹੁਲ ਗਾਂਧੀ ਤੇ ਰਾਹੁਲ ਗਾਂਧੀ ਦੀ ਕਾਂਗਰਸ ਦਾ ਬਾਪੂ ਮਹਾਤਮਾ ਮੋਹਨਦਾਸ ਕਰਮਚੰਦ ਗਾਂਧੀ ਜਦੋਂ ਜਿਉਂਦਾ ਸੀ ਤਾਂ ਬਾਬਾ ਸਾਹਿਬ ਅੰਬੇੜਕਰ ਵਾਰੇ ਇਹ ਕਾਂਗਰਸ ਕਹਿੰਦੀ ਸੀ ਗੱਲ ਕੋਲਦੀ ਸੀ ਬਾਬਾ ਸਾਹਿਬ ਅੰਬੇੜਕਰ ਵਾਰੇ ਕਿ ਬਾਬਾ ਸਾਹਿਬ ਅੰਬੇੜਕਰ ਇਸ ਨਹੀਂ ਦਿੱਲੀ ਦੀ ਗੋਲ ਵਿੱਚ ਲੰਡਨ ਦੀ ਗੋਲ ਵਿੱਚ ਕਾਨਫਰੰਸ ਦੇ ਵਿੱਚ ਗਾਂਧੀ ਨੇ ਕਿਹਾ ਸੀ ਅੰਗਰੇਜ਼ਾਂ ਨੂੰ ਮੋਹਨਦਾਸ ਕਰਮਚੰਦ ਗਾਂਧੀ ਨੇ ਕਹਿੰਦੇ ਵੇ ਅੰਬੇਡਕਰ ਸਾਹਿਬ ਨੂੰ ਗੋਲ ਵਿੱਚ ਕਾਨਫਰੰਸ ਦੇ ਵਿੱਚ ਨਾ ਬਿਠਾਓ ਅੰਬੇਡਕਰ ਇਸ ਨਾ ਥੀ ਬਾਬਾ ਸਾਹਿਬ ਅੰਬੇਡਕਰ ਜਦੋਂ ਪਾਰਲੀਮੈਂਟ ਦੇ ਵਿੱਚ ਪੜਨਾ ਸੀ ਇਸੇ ਕਾਂਗਰਸ ਨੇ ਕਿਹਾ ਸੀ ਕਿ ਪਾਰਲੀਮੈਂਟ ਦੇ ਤਾਕੀਆਂ ਦਰਵਾਜੇ ਹੀ ਨਹੀਂ ਰੋਸ਼ਨਦਾਰ ਵੀ ਬੰਦ ਕਰ ਦਿੱਤੇ ਆ ਅੰਬੇਡਕਰ ਯੂ ਆਰ ਨਥਿੰਗ ਤੇਰੀ ਹਵਾ ਵੀ ਅੰਦਰ ਪੜ ਨਹੀਂ ਸਕਦੀ ਜੇੜੀ ਗਾਲ ਕਾਂਗਰਸ ਦਾ ਬਹਾਤਵਾ ਗੱਲ ਵੀ ਬਾਬਾ ਸਾਹਿਬ ਅੰਬੇਡਕਰ ਵਾਰੇ ਕਹਿੰਦਾ ਸੀ گل اٹلی دا دا بی, بی سونی کا بیٹا شری راہل گاندھی سابقا شی رامی بارے اپ شبد رہا کانگریس جس نے بابا صاحب امبیڈکر کو ਕੋਂ ਦੇ ਹੰਜੂ ਰੋਇਆ ਜਦੋਂ ਕਾਂਗਰਸ ਗੱਦੀ ਤੋਂ ਬਾਹਰ ਹੋਈ ਹਾਥੀ ਜਿੱਤਿਆ ਸੀ ਤੇ ਬਾਬਾ ਸਾਹਿਬ ਅੰਬेडकर ਨੂੰ ਕਾਂਗਰਸ ਨੇ ਭਾਰਤ ਰਤਨ ਦਾ ਵੀ ਖਿਤਾਬ ਨਹੀਂ ਸੀ ਦਿੱਤਾ ਕਾਂਗਰਸ ਕਹਿੰਦੀ ਸੀ ਬਾਬਾ ਸਾਹਿਬ ਅੰਬेडकर ਇੱਥੇ ਨਹੀਂ ਅੱਜ ਪੂਰੇ ਦੇਸ਼ ਵਿੱਚ rahul gandhi کانگریس کا سردے سروا یہ گل کر رہا کہ سب کا شیرہ مجھنا انہوں نے شیرا مجرچ کانگریس کے بچ کبھی بھی گروا مہاپرشا کا سنمان نہیں سی نے سانگرس کے بچ کبھی بھی بہت بہجن سماج دا مان سنمان نہیں سی یاد سرو ਜਦੋਂ ਸਾਡਾ ਸਮਝੌਤਾ ਪਿਛਲੇ 2 ਸਾਲ ਪਹਿਲਾਂ ਵੋਟਾਂ ਤੋਂ ਪਹਿਲਾਂ ਹੋਇਆ ਸ਼੍ਰੀ ਚੰਕੌਰ ਸਾਹਿਬ ਸ਼੍ਰੀ ਨੰਬਰ ਸਾਹਿਬ ਇਹ ਦੋਨੋਂ ਸੀਟਾਂ ਤੇ ਹਾਥੀ ਲੜਿਆ ਕਾਂਗਰਸ ਨੇ ਬਿਆਨ ਦਿੱਤਾ ਸੀ ਅਕਾਲੀ ਦਲ ਨੂੰ ਸਲਾਹ ਦਿੱਤੀ ਸੀ ਕਿ ਇਹ ਪਵਿੱਤਰ ਤੇ ਪੰਥਕ ਸੀਟਾਂ ਦਲਤਾ ਨੂੰ ਕਿਉਂ ਦੇ ਦਿੱਤੀਆਂ ਦਲਤੀ ਜਨਥਿੰਗ 2 ਸਾਲ ਪਹਿਲਾਂ ਕਾਂਗਰਸ ਬੋਲੀ ਸੀ ਕਿ ਦਲਦਲ ਨਾ ਥੇ ਇਹਨਾਂ ਨੂੰ ਪਵਿੱਤਰ ਦੇ ਪੰਥਕ ਸੀਟਾਂ ਕਿਉਂ ਦੇ ਦਿੱਤੀਆਂ ਜਦੋਂ ਦਲਦਲ ਦਾ ਮੁੱਖ ਮੰਤਰੀ ਬਣਿਆ ਜਿਹਦੀ ਅੱਜ ਜਗਵਾਨੀ ਵਿੱਚ ਇੰਟਰਵਿਊ ਛਪਿਆ ਹਾਥੀ ਨੂੰ ਰੋਕਣ ਲਈ ਕਾਂਗਰਸ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਹਾਥੀ ਅਸੀਂ ਖੜਾ ਕੀਤਾ ਸੀ انہوں روکنے دلت مکمری لایا کانگریس سہاری اور دلتری لایا میرے کو گھیرے مارتا رہا گڑی نو ہرا لی کدی دس کروڑ کسی گیا گڑی ہراؤ گڑی از نتنگ کدی دو کروڑ دے کے گیا گڑی نو ہراؤ گڑی از نتنگ ਕਦੀ ਕਿਸੇ ਨੂੰ ਬੱਤੀ ਲਖ ਦੇ ਕੇ ਗਿਆ ਗੱਡੀ ਨੂੰ ਖਰਾਓ ਗੱਡੀ ਜ ਨਥੇ ਤੇ ਫਕਵਾੜੇ ਦੀ ਜੋਲੀ ਵਸਤੀ ਵਿੱਚ ਮੁਜਰਾ ਕਰਕੇ ਗਿਆ ਦਲਤ ਮੁੱਖ ਮੰਤਰੀ ਮੁਜਰਾ ਮੁਜਰਾ ਕਰਕੇ ਗਿਆ ਕਹਿੰਦਾ ਸੀ ਗੱਡੀ ਵਿੱਚ ਨਹੀਂ ਦੱਤ ਜ ਨਥੇ ਜਿਹੜਾ ਕਾਂਗਰਸ ਨੇ ਦੱਤ ਮੁੱਖ ਮੰਤਰੀ ਲਾਇਆ ਸੀ ਤੁਸੀਂ ਕਹਿੰਦੇ ਸੀ ਸਾਡੇ ਵਾਲਾ ਕਰਤਾਰਪੁਰ ਦੇ ਡੇਰੇ ਆ ਵਿੱਚ ਕੁਣ ਜੇ ਸੰਭਾਲਿਆ ਗੜੀ ਗੜੀ ਬੋਰ ਨੂੰ ਆਏ ਮੈਂ ਤੁਹਾਡੇ ਵਾਲਾ ਅੱਜ ਉਹ ਅਖਬਾਰ ਦੇ ਵਿੱਚ ਲਿਖਦਾ ਆ ਕਿ ਮੈਂ ਰਾਮ ਭਗਤ ਹੈ ਅੱਜ ਉਹ ਅਖਬਾਰ ਚ ਇੱਕ ਇੱਕ ਲਾਈਨ ਵੀ ਲਿਖਦਾ ਕਿ ਐਡੀ ਬੜੀ ਇੰਟਰਵਿਊ ਲੱਗੀ ਅਖਬਾਰ ਅਖਬਾਰ ਲੈ ਕੇ ਆ ਉਹ ਗੱਡੀ ਦੇ ਵਿੱਚੋਂ ਚੱਕ ਕੇ ਐਡੀ ਬੜੀ ਜੱਗ ਮੈਨੂੰ ਇੰਟਰਵਿਊ ਲੱਗੀ ਇੱਕ ਵੀ ਨਾਂ ਨਹੀਂ ਲਿਖੀ ਕਿ ਮੈਂ ਰਬਦਾਸ ਭਗਤ ਹੈ ਤੇ ਸਾਡੇ ਵਾਲੇ ਕੀ ਕਹਿੰਦੇ ਸਾਡੇ ਵਾਲਾ وہ کہیں ساتھے کہی جانے سر ایل اے رہا ماتری رہا کانگرس دے خون بچے دلتا بارے سوچ ہے کانگرس دے دلتے جنتے تو میری یہ کہانی سنا دا مطلب کی ہے تھوڑا کانگرس جدو اہی یہی آج چنی اپنے آپ عجیت خوبار چہ رہا ہے کہ میں رام بگت ہے ਹੋਣਾ ਚਾਹੀਦਾ ਧਰਮਾਂ ਦਾ ਸਾਰਿਆਂ ਦਾ ਸਤਕਾਰ ਹੈ ਹੋਣਾ ਚਾਹੀਦਾ ਕਿਸੇ ਨੂੰ ਵੀ ਹੋਣਾ ਚਾਹੀਦਾ ਲੇਕਿਨ ਦੱਤ ਸਮਾਜ ਨੂੰ ਮੂਰਖ ਬਣਾ ਕੇ ਨਹੀਂ ਦੱਤ ਸਵਾਜ ਨੂੰ ਗੁਮਰਾਹ ਕਰਕੇ ਨਹੀਂ ਔਰ ਇਸੇ ਕਾਂਗਰਸ ਨੇ ਜਦੋਂ ਕਾਂਗਰਸ ਹਾਰ ਗਈ ਸੀ ਕਾਂਗਰਸ ਨੇ ਬਿਆਨ ਲਾਇਆ ਸੀ ਕਿ ਉਹ ਹਾਰੇ ਕਹਿੰਦੇ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰੇ ਇਹ ਦਲਤ ਇਜ ਨਥਿੰਗ ਇਹ ਮੁੱਖ ਮੰਤਰੀ ਕਿਉਂ ਬਣਾਇਆ ਕਾਂਗਰਸੀ ਕਹਿ ਨਕਪੈ ਕਿੰਨਿਆਂ ਨੂੰ ਪਤਾ ਇਸ ਗੱਲ ਦਾ ਕਿ ਦਲਤ ਪੈਰਾਂ ਦੀਆਂ ਜੁੱਤੀਆਂ ਕਿਹਾ ਇਹਨਾਂ ਨੇ ਇਹੋ ਦੀ ਨਜ਼ਰ ਚ ਕਾਂਗਰਸ ਦੀ ਨਜ਼ਰ ਚ ਅੱਜ ਵੀ ਦਲਤ ਇਜ ਨਥਿੰਗ ਇਹਨੇ ਅੱਜ ਅੱਜ ਕਾਂਗਰਸ ਨੇ ਬਿਆਨ ਲਾਇਆ ਸ਼੍ਰੀ ਰਾਹੁਲ ਗਾਂਧੀ ਜੀ ਨੇ ਬਿਆਨ ਲਾਇਆ ਜਿਹੜੇ ਇਤਲੀ ਲੜ ਕੇ ਆ ਕਿ ਸਭ ਕਾ ਸ਼ੇਰ ਇਜ ਨਥਿੰਗ نند پر صاحب دی لوگ سبا پورا پنجاب دا درد پائی چاہیا صاحب کاشی رام دے چلے بابا صاحب کا دوسرا نام کاشی رام کاشی رام اے جنی گل کانگریس نے کہیا کہ دلت جنتیں اے بابا صاحب مر کر بارے دیا کیونکہ بابا صاحب کا دوسرا نام کاشی رام کاشی رام راہل گاندھی جی نے اے اپمان بہجن جنہیں لڑائی جنہیں لڑائی جگت گرو رو دس جی مہاراج لڑتے رہے کہ ایسا چاہو جنہیں بارے گرو رو دس مہاراج لڑائی لڑتے رہے ਨਿਚੋ ਉੱਚ ਕਰੋ ਮੇਰਾ ਗੋਲਮ ਤੇ ਕਾਂਗਰਸ ਕਹਿੰਦੀ ਆ ਇਹ ਜਿਹਨਾਂ ਨੂੰ ਉੱਚੇ ਕਰਨਾ ਇਹ ਨਥਿੰਗ ਇਹਨਾਂ ਨੂੰ ਉੱਚੇ ਨਹੀਂ ਹੋਣਾ ਚਾਹੀਦਾ ਕਾਂਗਰਸ ਕਹਿੰਦੀ ਆ ਜਿਹਨਾਂ ਨੂੰ ਗੁਰੂ ਰਵਦਾਸ ਮਹਾਰਾਜ ਉੱਚੇ ਕਰਨਾ ਚਾਹੁੰਦਾ ਕਾਂਗਰਸ ਕਹਿੰਦੀ ਹੈ ਨਥਿੰਗ ਇਹਨਾਂ ਨੂੰ ਤਾਂ ਦੇਖੋ ਹੀ ਨਾ ਅੱਜ ਦੇ ਦਿਨ ਮੈਂ ਤੁਹਾਡੇ ਦਰ ਤੇ ਆਇਆ ਅੱਜ ਦੇ ਦਿਨ ਮੈਂ ਬਹੁਤ ਜਨ ਸਮਾਜ ਦੇ ਚਰਨਾਂ ਵਿੱਚ ਆਇਆ ਮੈਂ ਦਰਜ ਸਮਾਜ ਦੇ ਚਰਨਾਂ ਵਿੱਚ ਆਇਆ ਕਿ ਜਿਹੜੀ ਰਾਜ ਭਗ ਦੀ ਗੱਲ ਗੁਰੂ ਗਰਬਦਾਸ ਮਹਾਰਾਜ ਕਰਦੀ ਸੀ ਉਹੀ ਗੱਲ ਕੱਲ ਕੀ ਦਰਜ ਦੇ ਸਿਰ ਤੇ ਲਾ ਕੇ ਦਸ਼ਮੇਸ਼ ਪਿਤਾ ਵੀ ਕਰਦੇ ਸੀ ਇਹਨਾਂ ਗਰੀਬ ਸਿੱਖਰ ਕੋ ਦੋ ਪਾਸ਼ਾਹੀ ਕਿ ਦਰਜ ਨੂੰ ਪਾਸ਼ਾਹੀ ਮੰਨਣੀ ਚਾਹੀਦੀ ਆ ਗਰੀਬ ਨੂੰ ਪਾਸ਼ਾਹੀ ਮੰਨਣੀ ਚਾਹੀਦੀ ਆ ਪਾ ਕਾਂਗਰਸ ਕਹਿੰਦੀ ਆ दलित इज नथिंग ग्रीन से इज नथिंग और कांग्रेस दा हाथ ਝੋਕਾ ਬਣਿਆ ਪੰਜਾਬ ਦੇ ਵਿੱਚ ਚੰਨੀ कांग्रेस दा हाथ ਝੋਕਾ ਬਣਿਆ ਚੰਨੀ ਜਿਹੜਾ ਬਹੁਜਨਾਂ ਦੀ ਲੰਕਾ ਫੁਕੜਾ ਚੌਂਦਾ ਹੈ ਦਰਤ ਸਮਾਜ ਦੀ ਲੰਕਾ ਫੁਕੜਾ ਚੌਂਦਾ ਹੈ ਤੇ ਭਵਿਸ਼ਰ ਦਾ ਰੁੱਲਦਾ ਕਰ ਰਿਹਾ ਤੇ ਦੱਸੋ ਭਈ ਆਪਣਾ ਰਾਜ ਫੂਕ ਹੋਰ ਦੇਣਾ ਕਿ ਨਹੀਂ ਫੂਕਣਾ ਬਚਾਉਣਾ ਹੈ ਕਿ ਨਹੀਂ ਬਚਾਉਣਾ ਜੇ ਬਚਾਉਣਾ ਆਪਣਾ ਰਾਜ ਤੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਖੜ ਕੇ ਗੁਰੂ ਰਵਦਾਸ ਮਹਾਰਾਜ ਬੈਠੇ ਆ ਅਨੰਦਪੁਰ ਸਾਹਿਬ ਦੀ ਧਰਤੀ ਦਸ਼ਮੇਸ਼ ਪਿਤਾ ਬੈਠੇ ਆ ਦੋਨੋਂ ਹੀ ਕਹਿੰਦੇ ਸੀ ਗਰੀਬਾਂ ਦਾ ਰਾਜ ਆਉਣਾ ਚਾਹੀਦਾ ਤੇ ਦੱਸੋ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਸ ਵਾਰੀ ਕੋਈ ਗਰੀਬ ਦਿੱਤਣਾ ਚਾਹੀਦਾ ਕਿ ਨਹੀਂ ਦਿੱਤਣਾ ਚਾਹੀਦਾ اپیل کرنا ہوا ایک ایک بورڈ بچہ بچہ بھی کاشی رو کی بھی کانگریس کو سبق سکھا لے